ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਪਿੱਛੇ ਤੁਸੀਂ ਰੁੱਖ ਦੇਖ ਰਹੇ ਹੋ, ਇਹ ਅ, ਕੈਮਰੀ ਦਾ ਰੁੱਖ ਹੈਗਾ। ਇਹ ਤਾਂ ਆਇਡੈਂਟੀਫਿਕੇਸ਼ਨ ਕਰਨਾ ਕਿਉਂਕਿ ਬਹੁਤ ਜ਼ਰੂਰੀ ਸਾਡੇ ਦੇਸੀ ਜਿਹੜੀ ਰੁੱਖ ਹੈਗੇ ਆ ਉਹਨੂੰ ਸਮਝਣਾ। ਤਾਂ ਇਸ ਨੂੰ ਫਗਵਾੜਾ ਵੀ ਬੋਲ ਦਿੰਦੇ ਆ, ਫਗੌੜੀ ਬੋਲ ਦਿੰਦੇ ਆ। ਖਾਸੀਅਤ ਇਹ ਹੈਗੀ, ਇਹਦਾ ਜਿਹੜਾ ਪੱਤਾ ਤੋੜ ਕੇ ਅ, ਤੇ ਜਿਹੜਾ ਦੁੱਧ ਨਿਕਲਦਾ, ਕਿਸੇ ਸਮੇਂ ਵਿੱਚ ਡੂਨੇ ਦੇ ਉੱਤੇ ਲਾ ਤੁੱਪ ਕੇ ਡੂਨੇ ਉੱਤੇ ਲਾ ਲੈ- ਲਿੱਤੇ ਜਾਂਦੇ ਸੀਗੇ। ਤੇ ਉਸ ਤੋਂ ਬਾਅਦ ਬੱਕਰੀ ਦੇ ਜਿਹੜੇ ਥਣਾਂ ਤੋਂ ਸਿੱਧੇ ਧਾਰ ਮਾਰ ਕੇ ਦਹੀਂ ਖਾਧਾ ਜਾਂਦਾ, ਦਹੀਂ ਜਮਾ ਕੇ ਨਾਲ ਦੀ ਨਾਲ ਦਹੀਂ ਜੰਮ ਜਾਂਦਾ। ਇਹ ਸਾਡੇ ਬਜ਼ੁਰਗ ਪਹਿਲਾਂ ਵਰਤਦੇ ਸੀਗੇ। ਇਹ ਰੁੱਖ ਜੰਗਲੀ ਅੰਜੀਰ ਵੀ ਬੋਲਦੇ ਆ, ਅੰਜੀਰ ਵਾਂਗੂ ਇਹਦੇ ਫਲ ਲੱਗੇ ਹੈਗੇ ਆ, ਪਰ ਆਯੁਰਵੇਦ ਵਿੱਚ ਕਹਿੰਦੇ ਜੇ ਜ਼ਿਆਦਾ ਫਲ ਇਹਦੇ ਖਾਵਾਂਗੇ ਆਪਾਂ ਤਾਂ ਮਤਲਬ ਕਹਿੰਦਾ ਉਲਟੀਆਂ ਲੱਗਣ ਦੇ ਚਾਂਸ ਬਣ ਜਾਂਦੇ ਹੈਗੇ ਆ। ਤਾਂ ਇਹ ਰੁੱਖ ਜਿਹੜਾ ਸਾਡੇ ਹੁਣ ਪਲਾਟਾਂ ਵਿੱਚ ਰਹਿ ਗਿਆ, ਮਾਲਵੇ ਇਲਾਕੇ 'ਚ ਬਹੁਤ ਘਟਦਾ ਤੁਰਿਆ ਜਾ ਰਿਹਾ। ਜਿਹੜਾ ਸਾਡਾ ਕੰਢੀ ਇਲਾਕਾ ਫਿਰ ਉਹਦੇ ਵਿੱਚ ਤਾਂ ਹਜੇ ਵੀ ਇਹ ਕਾਫੀ ਮਾਤਰਾ 'ਚ ਪਾਈ ਜਾਂਦੀ ਹੈ, ਜਿਹੜਾ ਫਗੌੜੀ ਹੈਗੀ ਹੈ ਜਾਂ ਕੈਂਬਰੀ ਹੈਗੀ ਆ। ਪਰ ਇਹਦੇ ਇੱਕ ਹੋਰ ਖਾਸੀਅਤ ਹੈਗੀ, ਜਿਹੜੀ ਜੜ੍ਹ ਹੈਗੀ ਹੈ, ਜੜ੍ਹ ਦਾ ਅਰਕ ਹੈਗਾ, ਉਹ ਫਲਵੈਰੀ ਨਾਂ ਦੀ ਬਿਮਾਰੀ ਜਿਹੜੀ ਹੈਗੀ ਆ ਉਹਨੂੰ ਠੀਕ ਕਰਨ ਵਾਸਤੇ ਵਰਤਿਆ ਜਾਂਦਾ। ਇਸ ਲਈ ਰੁੱਖ ਜਿਹੜੇ ਹੈਗੇ ਸਾਡੇ ਬੜੇ ਪੁਰਾਤਨ ਰੁੱਖ ਆ, ਜੇ ਕਿਤੇ ਬਚੇ ਹੋਏ ਆ ਉਹਨਾਂ ਨੂੰ ਸਾਂਭਣ ਦੀ ਲੋੜ ਆ। ਧੰਨਵਾਦ ਜੀ।